MahaShivaratri ਦੇ ਪਰਵ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਇਸ ਦਿਨ ਕਿਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਨੇ ਜਾਂ ਮਹਿਲਾਵਾਂ ਨੇ, ਉਹ ਭਾਵੇਂ ਪੁਰਸ਼ ਨੇ, ਸ਼ਿਵਰਾਤਰੀ ਦੇ ਉੱਤੇ ਵਰਤ ਰੱਖਦੇ ਨੇ ਤਾਂ ਉਹਨਾਂ ਨੂੰ ਕੀ ਕੀ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ ਤੇ ਕੀ ਕੀ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਦੱਸ ਦਈਏ ਕਿ ਭਗਵਾਨ ਸ਼ਿਵ ਨੂੰ ਸਮਰਪਿਤ MahaShivaratri ਦਾ ਹਿੰਦੂ ਧਰਮ 'ਚ ਵਿਸ਼ੇਸ਼ ਮਹੱਤਵ ਹੈ। ਸ਼ਿਵ ਨੂੰ ਦੇਵਤਿਆਂ ਦਾ ਦੇਵਤਾ ਕਿਹਾ ਜਾਂਦਾ ਹੈ ਤੇ MahaShivaratri ਭਗਵਾਨ ਸ਼ਿਵ ਜੀ ਦੀ ਵਿਸ਼ੇਸ਼ ਪੂਜਾ ਤੇ ਅਭਿਸ਼ੇਕ ਦਾ ਦਿਨ ਹੁੰਦਾ ਹੈ। ਹਿੰਦੂ ਕੈਲੰਡਰ ਅਨੁਸਾਰ MahaShivaratri ਦਾ ਤਿਉਹਾਰ ਫੱਗਣ ਮਹੀਨੇ ਦੇ ਕ੍ਰਿਸ਼ਨ ਪੱਖ ਦੀ ਚਤੁਰਥੀ ਨੂੰ ਮਨਾਇਆ ਜਾਂਦਾ ਹੈ। ਇਸ ਸਾਲ MahaShivaratri ਦੱਸ ਦਈਏ ਕਿ 26 ਫਰਵਰੀ ਨੂੰ ਹੈ। ਸਨਾਤਨ ਸ਼ਾਸਤਰਾਂ ਵਿੱਚ ਦਰਜ ਹੈ ਕਿ MahaShivaratri ਨੂੰ ਭਗਵਾਨ ਮਹਾਦੇਵ ਅਤੇ ਮਾਤਾ ਪਾਰਵਤੀ ਦਾ ਵਿਆਹ ਹੋਇਆ ਸੀ, ਇਸ ਲਈ ਇਸ ਦਿਨ ਦਾ ਵਿਸ਼ੇਸ਼ ਮਹੱਤਵ ਹੈ। ਇਸ ਮੌਕੇ ਵੱਡੀ ਗਿਣਤੀ 'ਚ ਸ਼ਰਧਾਲੂ ਸ਼ਿਵ ਮੰਦਿਰ 'ਚ ਭੋਲੇਨਾਥ ਜੀ ਦੇ ਦਰਸ਼ਨਾਂ ਲਈ ਪਹੁੰਚਦੇ ਹਨ। ਧਾਰਮਿਕ ਮਾਨਤਾ ਹੈ ਕਿ MahaShivaratri ਦੇ ਮਹਾਦੇਵ ਅਤੇ ਮਾਤਾ ਪਾਰਵਤੀ ਦੀ ਸ਼ਰਧਾ ਨਾਲ ਪੂਜਾ ਕਰਨ ਨਾਲ ਸ਼ਰਧਾਲੂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇਸ ਦੇ ਨਾਲ ਹੀ ਦੁੱਖ, ਸੰਕਟ ਅਤੇ ਦੁੱਖ ਦੂਰ ਹੋ ਜਾਂਦੇ ਹਨ। ਇਸ ਦੇ ਨਾਲ ਹੀ ਆਪਣੀਆਂ ਜਿਹੜੇ ਲੋਕ ਅਣਵਿਆਹੇ ਨੇ, ਉਹਨਾਂ ਦੇ ਵਿਆਹ ਦੇ ਮੌਕੇ ਵੀ ਬਣ ਜਾਂਦੇ ਹਨ। ਇਸ ਲਈ ਅਣਵਿਆਹੇ ਲੋਕ MahaShivaratri ਤੇ ਭਗਵਾਨ ਸ਼ਿਵ ਦੀ ਪੂਜਾ ਕਰਦੇ ਹਨ। ਆਓ ਤੁਹਾਨੂੰ ਦੱਸ ਦਿੰਦੇ ਹਾਂ ਸ਼ਿਵਰਾਤਰੀ ਦੇ ਦਿਨ ਕੀ ਕਰਨਾ ਚਾਹੀਦਾ ਹੈ ਅਤੇ ਕੀ ਨਹੀਂ ਕਰਨਾ ਚਾਹੀਦਾ ਹੈ। ਦੱਸ ਦਈਏ ਕਿ ਇਹਨਾਂ ਖਾਸ ਤਰੀਕੇ ਦੇ ਫੁੱਲਾਂ ਨੂੰ ਕਦੇ ਵੀ ਸ਼ਿਵਲਿੰਗ ਤੇ ਨਾ ਚੜਾਓ। ਭਗਵਾਨ ਸ਼ਿਵ ਨੂੰ ਕੇਤਕੀ ਅਤੇ ਕੇਵੜਾ ਦੇ ਫੁੱਲ ਨਾ ਚੜਾਓ, ਕਿਉਂਕਿ ਕਿਹਾ ਜਾਂਦਾ ਹੈ ਕਿ ਇਹ ਫੁੱਲ ਭਗਵਾਨ ਸ਼ਿਵ ਦੁਆਰਾ ਸ਼ਰਾਪਿਆ ਹੈ ਅਤੇ ਤੁੱਛ ਹੈ। ਉੱਥੇ ਦੱਸ ਦਈਏ ਕਿ ਤੁਲਸੀ ਦੀ ਵਰਤੋਂ ਵੀ ਨਹੀਂ ਕਰਨੀ ਚਾਹੀਦੀ ਹੈ। ਸ਼ਿਵਲਿੰਗ ਪੂਜਾ ਵਿੱਚ ਤੁਲਸੀ ਦੇ ਪੱਤਿਆਂ ਦੀ ਵਰਤੋਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਅਜਿਹਾ ਮੰਨਿਆ ਜਾਂਦਾ ਹੈ ਕਿ ਇਹਨਾਂ ਦੀ ਵਰਤੋਂ ਕਰਨ ਨਾਲ ਪੂਜਾ ਅਧੂਰੀ ਰਹਿ ਸਕਦੀ ਹੈ। ਇਸ ਤੋਂ ਇਲਾਵਾ ਇਹ ਦੇਵੀ ਲਕਸ਼ਮੀ ਵਿਸ਼ਨੂੰ ਦੀ ਪਤਨੀ ਦਾ ਪ੍ਰਤੀਕ ਹੈ। ਉੱਥੇ ਹੀ ਦੱਸ ਦਈਏ ਕਿ ਅਜਿਹੇ ਭਾਂਡੇ ਵਿੱਚ ਪਾਣੀ ਨਾ ਚੜਾਓ। ਅਕਸਰ ਦੇਖਿਆ ਜਾਂਦਾ ਹੈ ਕਿ ਤੁਸੀਂ ਮੰਦਰ ਜਾਂਦੇ ਹੋ ਤਾਂ ਕਿਸੇ ਵੀ ਭਾਂਡੇ ਦੇ ਵਿੱਚ ਪਾਣੀ ਚੜਾਉਣ ਬਾਰੇ ਸੋਚਦੇ ਹੋ, ਪਰ ਭਗਵਾਨ ਸ਼ਿਵ ਨੂੰ ਕਦੇ ਵੀ ਪਿੱਤਲ ਦੇ ਭਾਂਡੇ, ਕਿਸੇ ਵੀ ਧਾਤ ਜਾਂ ਸਟੀਲ ਦੇ ਭਾਂਡੇ ਤੋਂ ਦੁੱਧ ਨਾ ਚੜਾਓ। ਹਮੇਸ਼ਾ ਤਾਂਬੇ ਦੇ ਭਾਂਡੇ 'ਚ ਹੀ ਪਾਣੀ ਜਾਂ ਦੁੱਧ ਚੜਾਓ। ਉੱਥੇ ਦੱਸ ਦਈਏ ਕਿ MahaShivaratri ਦੇ ਉੱਤੇ ਵਰਤ ਰੱਖਣ ਵੇਲੇ ਕੀ ਕਰਨਾ ਚਾਹੀਦਾ ਹੈ, ਇਹ ਵੀ ਧਿਆਨ ਨਾਲ ਸੁਣ ਲੈਣ। ਸੂਰਜ ਚੜ੍ਹਨ ਤੋਂ 2 ਘੰਟੇ ਪਹਿਲਾਂ ਉੱਠ ਕੇ ਸਭ ਤੋਂ ਪਹਿਲਾਂ ਭਗਵਾਨ ਸ਼ਿਵ ਜਾਂ ਆਪਣੇ ਇਸ਼ਟ ਦੇਵਤਾ ਦਾ ਸਿਮਰਨ ਕਰੋ, ਇਸ਼ਨਾਨ ਕਰੋ ਤੇ ਪੂਜਾ ਲਈ ਸਾਫ਼ ਅਤੇ ਚਿੱਟੇ ਲਾਲ ਕੱਪੜੇ ਪਹਿਨੋ, ਕਿਉਂਕਿ ਇਹ ਰੰਗ ਭਗਵਾਨ ਸ਼ਿਵ ਨੂੰ ਪਿਆਰਾ ਹੈ। ਨਿਸ਼ਠਾ ਕਾਲ ਦੌਰਾਨ ਪੂਜਾ ਕਰੋ। ਸ਼ਿਵਲਿੰਗ ਤੇ ਕੱਚਾ ਦੁੱਧ, ਪੰਚਾਮ੍ਰਿਤ, ਬੇਲ ਪੱਤਰ, ਭੰਗ, ਧਤੂਰਾ, ਗੁੜ ਸ਼ੱਕਰ, ਉੱਥੇ ਹੀ ਫਲ, ਦਹੀਂ, ਫੁੱਲ ਆਦਿ ਚੜਾਓ। ਉੱਥੇ ਦੱਸ ਦਈਏ ਕਿ ਇਸ ਸਭ ਦੇ ਵਿੱਚ ਓਮ ਨਮः ਸ਼ਿਵਾਏ ਅਤੇ ਮਹਾ ਮ੍ਰਿਤੁੰਜੇ ਮੰਤਰ ਦਾ ਜਾਪ ਕਰੋ। ਸ਼ਿਵਰਾਤਰੀ ਦੀ ਕਥਾ ਵੀ ਸੁਣੋ ਜਾਂ ਪੜੋ।
ਵਰਤ ਰੱਖੋ ਅਤੇ ਫਲ, ਦੁੱਧ, ਸੁੱਕੇ ਮੇਵੇ ਆਦਿ ਦਾ ਸੇਵਨ ਕਰੋ। ਇਸ ਦਿਨ ਨਮਕ ਦਾ ਸੇਵਨ ਕਰਨਾ ਵਰਜਿਤ ਮੰਨਿਆ ਜਾਂਦਾ ਹੈ ਤੇ ਸਵੇਰੇ ਅਤੇ ਸ਼ਾਮ ਨੂੰ ਦਿਨ ਵਿੱਚ ਦੋ ਵਾਰ ਦੀਵਾ ਜਗਾਓ ਅਤੇ ਸ਼ਿਵ ਚਾਲੀਸਾ ਜਾਂ ਸ਼ਿਵਰਾਤਰੀ ਕਥਾ ਦਾ ਪਾਠ ਕਰੋ। ਉੱਥੇ ਆਖਿਰ ਵਿੱਚ ਦੱਸ ਦਈਏ ਕਿ ਸ਼ਿਵ ਦੀ ਪੂਜਾ ਦੇ ਸਮੇਂ ਸ਼ਿਵਲਿੰਗ ਤੇ ਭਸਮ ਚੜਾਉਣਾ ਸ਼ੁਭ ਮੰਨਿਆ ਜਾਂਦਾ ਹੈ। ਤੇ ਹੁਣ ਉਹ ਗੱਲਾਂ ਹੋਣਗੀਆਂ ਜੋ ਤੁਸੀਂ MahaShivaratri ਤੇ ਵਰਤ ਰੱਖਦੇ ਹੋਏ ਨਹੀਂ ਕਰਨਾ ਹੈ। ਭੁੱਲ ਕੇ ਵੀ ਇਹ ਗੱਲਾਂ ਤੁਸੀਂ ਨਹੀਂ ਕਰਨੀਆਂ ਨੇ। ਦੱਸ ਦਈਏ ਕਿ MahaShivaratri ਦਾ ਵਰਤ ਰੱਖਣ ਵਾਲੇ ਲੋਕਾਂ ਨੂੰ ਕਣਕ, ਚੌਲ ਅਤੇ ਦਾਲਾਂ ਦੇ ਸੇਵਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਵਰਤ ਰੱਖਣ ਦੀ ਰਸਮ ਕਰਦੇ ਸਮੇਂ ਸ਼ਿਵਲਿੰਗ ਦੀ ਪੂਰੀ ਪਰਿਕਰਮਾ ਨਾ ਕਰੋ। ਇੱਕ ਅਰਧ ਚੱਕਰ ਵਿੱਚ ਆਲੇ ਦੁਆਲੇ ਜਾਓ ਅਤੇ ਜਿੱਥੇ ਤੁਸੀਂ ਸ਼ੁਰੂ ਕੀਤਾ ਸੀ ਉੱਥੇ ਹੀ ਵਾਪਸ ਆਓ। ਪਿਆਜ਼, ਲਸਣ ਅਤੇ ਮਾਂਸ ਦਾ ਸੇਵਨ ਨਾ ਕਰੋ। ਤੰਬਾਕੂ ਜਾਂ ਸ਼ਰਾਬ ਦਾ ਸੇਵਨ ਨਾ ਕਰੋ। ਸ਼ਿਵਲਿੰਗ ਤੇ ਨਾਰੀਅਲ ਪਾਣੀ ਕਦੇ ਵੀ ਨਾ ਚੜਾਓ। ਔਰਤਾਂ ਨੂੰ ਸ਼ਿਵਲਿੰਗ ਤੇ ਸਿੰਦੂਰ, ਕੁਮਕੁਮ ਨਹੀਂ ਲਗਾਉਣਾ ਚਾਹੀਦਾ ਹੈ ਤੇ ਇਸ ਦੀ ਬਜਾਏ ਚੰਦਨ ਦਾ ਤਿਲਕ ਲਗਾਉਣਾ ਚਾਹੀਦਾ ਹੈ। ਉੱਥੇ ਦੱਸ ਦੇ ਕਿ ਭਗਤਾਂ ਨੂੰ ਇਸ ਦਿਨ ਕਾਲੇ ਰੰਗ ਦੇ ਕੱਪੜੇ ਪਹਿਨਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਭਗਵਾਨ ਸ਼ਿਵ ਨੂੰ ਇਹ ਰੰਗ ਪਸੰਦ ਨਹੀਂ। ਸ਼ਿਵਰਾਤਰੀ ਤੇ ਨਹੁੰ ਅਤੇ ਵਾਲ ਕੱਟਣੇ ਵੀ ਵਰਜਿਤ ਮੰਨੇ ਜਾਂਦੇ ਹਨ। ਆਖਰੀ ਦੇ ਵਿੱਚ ਦੱਸ ਦੇ ਕਿ ਵਰਤ ਦੌਰਾਨ ਗੁੱਸਾ ਨਾ ਕਰੋ ਅਤੇ ਕਿਸੇ ਦਾ ਅਪਮਾਨ ਨਾ ਕਰੋ। ਇਸ ਨਾਲ ਭਗਵਾਨ ਭੋਲੇਨਾਥ ਨੂੰ ਗੁੱਸਾ ਆਵੇਗਾ। ਤਾਂ ਦੇਖ ਸਕਦੇ ਹੋ ਕਿ MahaShivaratri ਆਉਣ ਵਾਲੀ ਹੈ ਤੇ ਤੁਸੀਂ ਵੀ ਜੇਕਰ MahaShivaratri ਦੇ ਉੱਤੇ ਵਰਤ ਰੱਖਣ ਦੀ ਸੋਚ ਰਹੇ ਹੋ ਤਾਂ ਇਹ ਗੱਲਾਂ ਧਿਆਨ ਰੱਖੋ ਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਨਾਲ ਵੀ ਸਾਂਝੇ ਕਰੋ।